ਜੀ ਵੀਰ ਜੀ, ਹੋਰ ਕੀ ਹਾਲ ਚਾਲ ਆ? ਸਾਰੇ ਵੀਰ ਭਰਾ ਵਧੀਆ ਹੋਣਗੇ। ਤੇ ਬਾਈ ਜੀ ਆਪਾਂ ਹੋਰ ਨਵੇਂ ਜਾਨਵਰ ਲੈ ਕੇ ਆਏ ਆ ਤੇ ਆਪਾਂ ਉਹਨਾਂ ਦਾ ਜਾਨਵਰ ਦਾ ਸ਼ੌਂਕ ਕਰਾਉਣੇ ਆ, ਠੀਕ ਹੈ। ਤੇ ਬਾਕੀ ਦੱਸਿਓ ਕਮੈਂਟ ਕਰਕੇ ਕਿਵੇਂ ਦੇ ਲੱਗੇ ਆ। ਤੇ ਬਾਕੀ ਉਹ ਆਪਣੇ ਕਬੂਤਰ ਨੇਗੇ, ਹੋਰ ਜਾਨਵਰ ਆ, ਠੀਕ ਹੈ। ਤੇ ਬਾਕੀ ਇਹਨਾਂ ਨੂੰ ਆਪਾਂ ਇੱਕ ਵਾਰੀ ਛੱਡਦੇ ਆ ਤੇ ਬਾਕੀ ਮੈਂ ਦਿਖਾਉਣਾ ਤੁਹਾਨੂੰ। ਤੇ ਲੈ ਕੇ ਚੱਲ ਉੱਥੇ, ਉਹ ਉੱਥੇ ਛੱਡ ਦੇ। ਬਾਕੀ ਜਰੂਰ ਦੱਸਿਓ, ਠੀਕ ਹੈ, ਕਮੈਂਟ ਕਰਕੇ। ਤੇ ਬਾਕੀ ਨਾਲੇ ਆਪਦਾ ਉਹ ਪੱਠੇ ਪੁੱਠੇ ਖਾ ਲੈਣਗੇ ਤੇ ਉੱਥੇ ਛੱਡਦੇ ਆ। ਤੇ ਬਾਕੀ ਮੈਨੂੰ ਦੱਸਿਓ ਕਮੈਂਟ ਕਰਕੇ ਇਹਨਾਂ ਚੋਂ ਮੇਲ ਕਿਹੜਾ ਤੇ ਫੀਮੇਲ ਕਿਹੜੀ ਹੈ, ਤੁਸੀਂ ਦੱਸਿਓ ਕਮੈਂਟ ਕਰਕੇ, ਅੰਦਾਜ਼ਾ ਦੱਸਿਓ, ਠੀਕ ਹੈ ਮੈਨੂੰ। ਇੱਕ ਆ ਚਿੱਟਾ ਨਿਕਲ ਆਇਆ ਤੇ ਉਹਨਾਂ ਨੂੰ ਵੀ ਬਾਹਰ ਕੱਢ ਦੇ। ਹੁਣ ਇਹ ਖਾਣ ਲੱਗ ਜਾਣਗੇ ਹੌਲੀ ਹੌਲੀ ਆਪੇ ਪੱਠੇ। ਉਹ ਵੀ ਛੱਡ ਦੇ, ਬਾਹਰ ਕੱਢ ਦੇ, ਉਹ ਵੀ ਫੜ ਕੇ ਕੱਢ ਦੇ। ਤੇ ਚਲੋ ਜੀ, ਤੂੰ ਤਾਂ ਜਾ ਆਵਦੀ ਆਵਦੀ ਸਾਈਡ, ਚੱਲ ਭੱਜ ਜਾ, ਭੱਜ ਜਾ। ਹਾਂ, ਤੂੰ ਵੀ ਆ ਵੀ ਛੱਡ ਦੇ। ਹੁਣ ਡਰਦੇ ਬਾਹਰ ਨਹੀਂ ਨਿਕਲਦੇ, ਕਈ ਵਾਰ ਆਪ ਹੀ ਨਿਕਲ ਆਉਂਦੇ ਆ ਬਾਹਰ। ਓਏ ਹੁਣ ਉਹ ਜਾਵੇ ਇੱਕ, ਉਹ ਭੱਜ ਗਿਆ, ਟੋਕੇ ਕੋਲੇ ਛੱਡਤੇ ਆਪਾਂ, ਠੀਕ ਹੈ। ਤੇ ਇਹ ਹਜੇ ਛੋਟੇ ਜ਼ਿਆਦੇ ਆ, ਠੀਕ ਹੈ, ਨਿੱਕੇ ਆ ਹਜੇ। ਬਾਕੀ ਜਦੋਂ ਵੱਡੇ ਹੋਣਗੇ ਫੇਰ ਦੇਖਦੇ ਆ ਕਿੰਨੇ ਬੱਚੇ ਦਿੰਦੇ ਆ, ਹਨਾ। ਆਪਾਂ ਨੂੰ ਜਿਵੇਂ ਕਬੂਤਰਾਂ ਦਾ ਤਾਂ ਪਤਾ ਹੀ ਆ, ਹਾਂ ਵੀ ਇੰਨੇ ਬੱਚੇ ਦਿੰਦੇ ਆ, ਇੰਨੇ ਦਿੰਦੇ ਆ, ਇਹਨਾਂ ਦਾ ਹਜੇ ਆਪਾਂ ਨੂੰ ਪਤਾ ਨਹੀਂ। ਤੇ ਬਾਕੀ ਜਿਹੜੀ ਅਪਡੇਟ ਜਿਹੜੀ ਹੋਇਆ ਕਰੂਗੀ, ਆਪਾਂ ਨਾ ਤਾਂ ਨਹੀਂ ਇੰਨੇ ਦਿਨਾਂ ਬਾਅਦ ਵੀ ਵੀਡੀਓ ਪਾਈ, ਕਿਉਂਕਿ ਆਪਾਂ ਜਾਨਵਰਾਂ ਇਕੱਠੇ ਕਰਦੇ ਪਏ ਆ। ਤੇ ਹੁਣ ਆਪਾਂ ਕੁੱਕੜ ਵੀ ਪਤਾ ਕਰ ਲਏ ਆ ਕਿਸੇ ਮੁੰਡੇ ਤੋਂ, ਤੇ ਸਿੱਜੜ ਵੀ ਆਪਣੇ ਕੋਲੇ ਹੁਣ ਆ ਗਏ ਆ, ਠੀਕ ਹੈ। ਤੇ ਹੌਲੀ ਹੌਲੀ ਆਪਾਂ ਆਪਣੇ ਸੈਟਅਪ ਤੇ ਅਪਡੇਟ ਕਰੀ ਜਾਂਦੇ ਹੌਲੀ ਹੌਲੀ। ਤੇ ਨਵੀਂ ਅਪਡੇਟ ਲਈ ਫਿਰ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਠੀਕ ਹੈ। ਤੇ ਹੁਣ ਇਹਨਾਂ ਨੂੰ ਫੜ ਫੁੜ ਕੇ ਤੁਹਾਨੂੰ ਮੈਂ ਦਿਖਾ ਦਿੰਦਾ ਇੱਕ ਵਾਰੀ ਪੂਰਾ, ਜਿਹੜੇ ਜਿਹੜੇ ਆਪਣੇ ਆਹ ਸਿੱਜੜ ਆ, ਕਿਹੜੇ ਸਿੱਜੜ ਨਹੀਂਗੇ, ਬਾਕੀ ਉਹ ਵੀ ਦਿਖਾ ਦਿੰਦਾ। ਤੇ ਬਾਕੀ ਮੈਨੂੰ ਤੁਸੀਂ ਜ਼ਰੂਰ ਦੱਸੋ ਕਮੈਂਟ ਕਰਕੇ, ਠੀਕ ਹੈ। ਤੇ ਆਹ ਫੜੀ ਕੈਮਰਾ, ਤੇ ਪਹਿਲਾਂ ਆ ਜਾ, ਤੂੰ ਹੀ ਆ ਜਾ, ਐਨੂੰ ਆ ਜਾ, ਆ ਜਾ, ਨੇੜੇ ਕਰਕੇ ਦਿਖਾ ਦੀ ਚੰਗਾ। ਹੁਣ ਇਹਨਾਂ ਨੇ ਹੱਥ ਨਹੀਂ ਆਉਣਾ ਮੇਰੇ ਹਿਸਾਬ ਨਾਲ। ਉਹ ਵੜ ਗਿਆ ਹੇਠਾਂ। ਆਏ ਓਏ ਓਏ। ਲਓ ਜੀ, ਇੱਕ ਆ ਗਿਆ। ਬਾਕੀ ਹੈ ਬਹੁਤ ਛੋਟੇ ਜਿਹੇ, ਨਿੱਕੇ ਨਿੱਕੇ ਹੀ ਆ। ਇਹ ਫੀਮੇਲ ਆ, ਮੇਲ ਆ, ਇਹ ਤਾਂ ਮੇਲ ਆ ਬਈ, ਠੀਕ ਹੈ, ਡੱਬਾ। ਤੇ ਆਪਾਂ ਦੂਸਰਾ ਦੇਖ ਲੈਂਦੇ ਹਾਂ। ਚਲੋ ਤੂੰ ਵੀ ਚੱਲ ਹੇਠਾਂ। ਤੇ ਬਾਕੀ ਕਮੈਂਟ ਕਰਕੇ ਦੱਸ ਦਿਓ, ਪਹਿਲਾਂ ਦੱਸਿਓ, ਠੀਕ ਹੈ, ਕਿਉਂਕਿ ਹੁਣ ਤਾਂ ਮੈਂ ਦਿਖਾ ਹੀ ਦਿੱਤਾ ਵਾ। ਆ ਦਿਖਾ ਦੇ, ਇਹ ਫੀਮੇਲ ਆਈ ਵੀ। ਚੱਲ ਭੱਜ ਜਾ ਤੂੰ ਇੱਧਰ ਆ। ਹੁਣ ਇਹ ਦੇਖ, ਇਹ ਬਾਹਲਾ ਗੰਦਾ, ਇਹ ਨਹੀਂ ਹੱਥ, ਉਧਰੋਂ ਡਰਾ, ਇਹ ਇਹ ਹੱਥ ਨਹੀਂ ਆਉਂਦਾ। ਚੱਲ ਮਰ ਗਿਆ ਹੇਠਾਂ ਇਹ ਤਾਂ। ਇੱਧਰ ਆ ਗਿਆ, ਇੱਧਰ ਇੱਧਰੋਂ ਫੜ, ਭੈਣ ਬਾਹਲਾ ਡਰਦਾ ਇਹ। ਆ ਜਾ, ਆ ਜਾ, ਚੱਲ ਉਹ।
ਇਹ ਵੀ ਮੇਲ ਹੀ ਆ, ਠੀਕ ਹੈ। ਦੋ ਮੇਲ ਆ, ਇੱਕ ਫੀਮੇਲ ਆ, ਠੀਕ ਹੈ। ਤੇ ਬਾਕੀ ਆਪਾਂ ਹੋਰ ਅਪਡੇਟ ਲਿਆਵਾਂਗੇ ਆਪਣੇ ਆਹ ਜਾਨਵਰਾਂ ਦੇ ਵਿੱਚ ਵੀ, ਤੇ ਬਾਕੀ ਜਿਹੜੇ ਆਪਾਂ ਕੁੱਕੜ ਲਿਆਉਣੇ ਆ, ਉਹ ਵੀ ਤੁਹਾਨੂੰ ਮੈਂ ਦਿਖਾਊਂਗਾ, ਅਪਡੇਟ ਪਾ ਦੂੰਗਾ। ਬਾਕੀ ਇਹਦਾ ਜਾਨਵਰਾਂ ਦਾ ਪਤਾ ਕਰੀ ਜਾਂਦੇ ਆ, ਤੇ ਬਾਕੀ ਮੈਨੂੰ ਜਰੂਰ ਦੱਸਿਓ ਹਨਾ, ਜੇ ਕਿਸੇ ਕੋਲੇ ਜਾਨਵਰ ਵੀ ਹੋਏ ਤਾਂ। ਬਾਕੀ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਵੀਂ ਅਪਡੇਟ ਹਨਾ ਹੁਣ ਆਪਾਂ ਲਿਆਉਣੇ ਰਹਿੰਦੇ, ਨਾਲ ਤੁਹਾਨੂੰ ਪਤਾ ਚੱਲਦਾ ਰਹੂਗਾ। ਤੇ ਬਾਕੀ ਆਪਾਂ ਜਾਨਵਰਾਂ ਤੇ ਜਿਹੜੇ ਆਪਣੇ ਕਬੂਤਰ ਆ, ਉਹਨਾਂ ਤੇ ਵੀਡੀਓ ਪਾਇਆ ਕਰਾਂਗੇ। ਬਾਕੀ ਜਿਹੜੇ ਆਪਣੇ ਸਿੱਜੜ ਆ, ਇਹਨਾਂ ਤੇ ਵੀ ਪਾਇਆ ਕਰਾਂਗੇ ਵੀਡੀਓ ਹਨਾ। ਅਲੱਗ-ਅਲੱਗ ਹੁਣ ਆਪਾਂ ਦਿਆ ਕਰਾਂਗੇ ਅਪਡੇਟ ਸਾਰੀ। ਹੁਣ ਮੰਨ ਲਓ ਆਪਾਂ ਕੋਈ ਵੀ ਜਿਵੇਂ ਚਕੋਰਾਂ ਹੋ ਗਈਆਂ, ਸਾਰਾ ਕੁਝ ਬਖਤਾਂ ਬੁੱਕਤਾਂ ਹਨਾ, ਸਾਰਾ ਕੁਝ ਹੌਲੀ ਹੌਲੀ ਅਪਡੇਟ ਕਰਾਂਗੇ। ਤੇ ਬਾਕੀ ਸਾਨੂੰ ਦੱਸ ਦਿਓ ਕਮੈਂਟ ਕਰਕੇ ਆਹ ਸਿੱਜੜ ਆਪਣੇ ਕਿਵੇਂ ਦੇ ਲੱਗਿਆ। ਤੇ ਬਾਕੀ ਠੀਕ ਹੈ ਬਾਈ, ਓਕੇ ਬਾਈ, ਫਿਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਓਕੇ ਬਾਈ।